ਬਹੁਤੇ ਤਾਂ ਲੋਕ ਇਹਦੀ ਮਤਲਬ ਪਰਵਾਹ ਹੀ ਨਹੀਂ ਕਰਦੇ ਕਿ ਦੰਦ ਹੈ, ਕੀ ਫਰਕ ਪੈਂਦਾ, ਉੱਚੇ ਨੀਵੇਂ ਹੋ ਗਏ ਜਾਂ ਕੀ ਹੋ ਗਿਆ। ਪੇਰੈਂਟਸ, ਮੇਰੀ ਗੱਲ ਯਾਦ ਰੱਖਿਓ, ਜਿਸ ਬੰਦੇ ਦੇ ਦੰਦ ਹੋਣਗੇ ਆਪਣੇ ਭਾਵੇਂ ਨਕਲੀ, ਉਹੀ ਜ਼ਿੰਦਗੀ ਲੰਮੀ ਜੀਏਗਾ, ਉਹੀ ਤੰਦਰੁਸਤ ਜੀਏਗਾ। ਪਰ ਜਿਹੜੇ ਬੱਚੇ ਬੋਤਲ ਨਾਲ ਦੁੱਧ ਪੀਂਦੇ ਆ, ਬੋਟਲ ਫੀਡਿੰਗ ਕਰਦੇ ਆ, ਬੱਚਾ ਸੌਂ ਜਾਂਦਾ ਹੈ ਪੀਂਦਾ ਪੀਂਦਾ ਦੁੱਧ, ਤਾਂ ਉਹ ਜਿਹੜਾ ਦੁੱਧ ਹੈ ਉਹ ਆਉਣਾ ਬੰਦ ਨਹੀਂ ਹੁੰਦਾ, ਉਹ ਉਹਦੇ ਦੰਦਾਂ ਦੇ ਉੱਪਰਲੇ ਹਿੱਸੇ ਤੇ ਲੱਗਣਾ ਸ਼ੁਰੂ ਹੋ ਜਾਂਦਾ, ਜੰਮਣਾ ਸ਼ੁਰੂ ਹੋ ਜਾਂਦਾ ਹੈ। ਇੱਦਾਂ ਦੀ ਕੰਡੀਸ਼ਨ 'ਚ ਬੱਚੇ ਦੇ ਸਾਰੇ ਦੰਦ ਗਲ ਜਾਂਦੇ ਆ ਉੱਪਰਲੇ। ਇਹਨੂੰ ਕਹਿੰਦੇ ਨੇ nursing bottle caries. Nursing bottle caries, ਸਾਰੇ ਦੰਦ ਕਾਲੇ ਹੋ ਜਾਂਦੇ ਨੇ ਉੱਪਰਲੇ। ਕਈ ਬੱਚੇ ਤਾਂ ਸਾਡੇ ਕੋਲ ਇਸ ਕੰਡੀਸ਼ਨ 'ਚ ਆਉਂਦੇ ਨੇ ਕਿ ਦੰਦ ਉਹਦੇ ਕਾਲੇ ਕਾਲੇ ਡਾਟ ਹੀ ਰਹਿ ਜਾਂਦੇ ਨੇ, ਦੰਦ ਗਲ ਜਾਂਦੇ ਨੇ, ਅਸੀਂ ਕੁਝ ਨਹੀਂ ਕਰ ਪਾਉਂਦੇ। 11-12 ਸਾਲ ਦੀ ਉਮਰ ਤੱਕ ਆ ਕੇ ਇੱਕ ਜਿਹੜੀ ਸਮੱਸਿਆ ਜ਼ਿਆਦਾਤਰ ਬੱਚੇ ਸਾਡੇ ਕੋਲ ਸਮੱਸਿਆ ਲੈ ਕੇ ਆਉਂਦੇ ਨੇ, ਉਹ ਹੈਗੀ ਹੈ ਵਿੰਗੇ ਟੇਢੇ ਜਾਂ ਉੱਚੇ ਨੀਵੇਂ ਦੰਦ। ਜੇ ਤੁਹਾਡੇ ਬੱਚੇ ਦੇ ਦੰਦ ਸਿੱਧੇ ਹੋਣਗੇ ਤਾਂ ਹੀ ਤਾਂ ਤੁਹਾਡਾ ਬੱਚਾ ਬਰੱਸ਼ ਪ੍ਰੋਪਰ ਕਰ ਪਾਊਗਾ। ਫਿਊਚਰ 'ਚ ਜਾ ਕੇ ਉਹਦੇ ਦੰਦਾਂ ਨੂੰ ਬਲੀਡਿੰਗ ਗਮਸ ਹੋਣਗੇ, ਮਸੂੜਿਆਂ 'ਚ ਹੋਏਗੀ ਦਿੱਕਤ, ਸਮੈਲ ਆਏਗੀ, ਉਹਦੇ ਬੁੱਲ ਫਟੇ ਰਹਿਣਗੇ, ਉਹਦੇ ਡਰਾਈ ਮਾਊਥ ਸਿੰਡਰੋਮ ਹੋਏਗਾ। ਜੇ ਤਾਰਾਂ ਨਾਲ ਆਪਾਂ ਦੰਦਾਂ ਨੂੰ ਸਾਲ, 1.5 ਸਾਲ, 2 ਸਾਲ 'ਚ ਸਿੱਧੇ ਕਰਦੇ ਹਾਂ, ਤਾਂ ਅਲਾਈਨਰ ਨਾਲ ਅਸੀਂ ਸਿਰਫ 6 ਮਹੀਨਿਆਂ ਤੋਂ ਲੈ ਕੇ 8 ਮਹੀਨਿਆਂ ਤੱਕ ਦੰਦਾਂ ਨੂੰ ਸਿੱਧੇ ਕਰ ਲੈਂਦੇ ਹਾਂ, ਜਿਹੜਾ ਕਿ ਬਹੁਤ ਹੀ ਕਾਮਨ ਟਰੀਟਮੈਂਟ ਹੈਗਾ। ਇਸ ਤੋਂ ਆਪਾਂ ਉੱਤੇ ਚਲੇ ਜਾਈਏ, ਹੋਰ ਵੱਡੀ ਏਜ ਦੇ ਵਿੱਚ ਸਾਰੇ ਦੰਦ ਨਿਕਲ ਜਾਂਦੇ ਆ, ਤਾਂ ਉਸ ਏਜ ਦੇ ਵਿੱਚ ਅਸੀਂ ਸਾਰੇ ਹੀ ਇੰਪਲਾਂਟ ਕਰ ਸਕਦੇ ਹਾਂ। ਪੂਰੇ ਦਾ ਪੂਰਾ ਜਬਾੜਾ ਵੀ ਫਿਕਸ ਲੱਗ ਸਕਦਾ ਹੈ, ਉੱਪਰਲਾ ਵੀ ਹੇਠਲਾ ਵੀ। ਤੁਸੀਂ ਨਾਰਮਲ ਜਿਵੇਂ ਆਪਣੇ ਦੰਦਾਂ ਨੂੰ ਬਰੱਸ਼ ਕਰਦੇ ਹੋ, ਉਵੇਂ ਤੁਸੀਂ ਉਹਨਾਂ ਨੂੰ ਬਰੱਸ਼ ਕਰ ਸਕਦੇ ਹੋ ਤੇ ਪ੍ਰੋਪਰ ਜ਼ਿੰਦਗੀ ਦਾ ਆਨੰਦ ਲੈ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਮੈਂ doctor Kuldeep Singh, Deep Dental Care and Physiotherapy Centre, Urban Estate, Patiala ਤੋਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਉਮਰ ਦੇ ਵੱਖ-ਵੱਖ ਪੜਾਵਾਂ 'ਚ ਹੋਣ ਵਾਲੀਆਂ ਦੰਦਾਂ ਦੀਆਂ ਵੱਖ-ਵੱਖ ਸਮੱਸਿਆਵਾਂ ਬਾਰੇ। ਮਤਲਬ ਕਿਹੜੀ ਉਮਰ ਦੇ ਵਿੱਚ ਕੀ ਬਿਮਾਰੀ ਹੁੰਦੀ ਹੈ। ਬੱਚੇ ਦਾ ਜਨਮ ਹੁੰਦਾ ਹੈ, 5 ਮਹੀਨੇ 6 ਮਹੀਨਿਆਂ 'ਚ ਉਹਦੇ ਦੰਦ ਆਣੇ ਸ਼ੁਰੂ ਹੋ ਜਾਂਦੇ ਆ, ਸਾਲ ਸਵਾ ਸਾਲ ਦੀ ਉਮਰ ਤੱਕ ਉਹਦੇ ਸਾਰੇ ਦੰਦ ਆ ਜਾਂਦੇ ਆ। ਇਹ ਦੰਦ 5 ਸਾਲ ਦੀ 6 ਸਾਲ ਦੀ ਉਮਰ ਤੱਕ ਰਹਿੰਦੇ ਆ, ਫਿਰ ਕੋਈ ਕੋਈ ਦੰਦ ਟੁੱਟਣਾ ਸ਼ੁਰੂ ਹੋ ਜਾਂਦਾ ਹੈ, ਨਵੇਂ ਦੰਦ ਆਣੇ ਸ਼ੁਰੂ ਹੋ ਜਾਂਦੇ ਆ। ਸੋ ਇਹ ਸ਼ੁਰੂਆਤੀ 3-4 ਸਾਲ ਦੀ ਉਮਰ ਤੱਕ ਬੱਚਾ ਮਾਂ ਦਾ ਦੁੱਧ ਪੀਂਦਾ ਹੈ। ਜਿੰਨੀ ਦੇਰ ਬੱਚਾ ਮਾਂ ਦਾ ਦੁੱਧ ਪੀਂਦਾ ਹੈ, ਕੋਈ ਸਮੱਸਿਆ ਨਹੀਂ ਹੈ, ਕਿਉਂਕਿ ਬੱਚਾ ਮਾਂ ਦਾ ਦੁੱਧ ਜਦੋਂ ਪੀਂਦਾ ਹੈ ਤਾਂ ਮਾਂ ਦਾ ਦੁੱਧ ਆਉਂਦਾ ਹੈ। ਜਿੱਦਾਂ ਹੀ ਬੱਚਾ ਦੁੱਧ ਪੀਣਾ ਛੱਡ ਦਿੰਦਾ ਹੈ ਜਾਂ ਚੁੰਘਣਾ ਛੱਡ ਦਿੰਦਾ ਤਾਂ ਮਾਂ ਦਾ ਦੁੱਧ ਆਉਣਾ ਆਪਣੇ ਆਪ ਬੰਦ ਹੋ ਜਾਂਦਾ ਕੁਦਰਤੀ ਰੂਪ 'ਚ। ਪਰ ਜਿਹੜੇ ਬੱਚੇ ਬੋਤਲ ਨਾਲ ਦੁੱਧ ਪੀਂਦੇ ਆ, ਬੋਟਲ ਫੀਡਿੰਗ ਕਰਦੇ ਆ, ਬੱਚਾ ਸੌਂ ਜਾਂਦਾ ਹੈ ਪੀਂਦਾ ਪੀਂਦਾ ਦੁੱਧ, ਤਾਂ ਉਹ ਜਿਹੜਾ ਦੁੱਧ ਹੈ ਉਹ ਆਉਣਾ ਬੰਦ ਨਹੀਂ ਹੁੰਦਾ, ਉਹ ਉਹਦੇ ਦੰਦਾਂ ਦੇ ਉੱਪਰਲੇ ਹਿੱਸੇ ਤੇ ਲੱਗਣਾ ਸ਼ੁਰੂ ਹੋ ਜਾਂਦਾ, ਜੰਮਣਾ ਸ਼ੁਰੂ ਹੋ ਜਾਂਦਾ ਹੈ। ਬੱਚਾ ਸੌਂ ਚੁੱਕਿਆ ਹੁੰਦਾ, ਮਾਂ ਬੋਟਲ ਚੱਕ ਕੇ ਸਾਈਡ ਤੇ ਰੱਖ ਦਿੰਦੀ ਹੈ, ਉਹਨੂੰ ਚੱਕ ਕੇ ਸਿੱਧਾ ਕਰਕੇ ਸੁਲਾ ਦਿੰਦੀ ਹੈ। ਇਹਦਾ ਮੀਨ ਸਾਰੀ ਰਾਤ ਉਹ ਦੁੱਧ ਉਹਦੇ ਉੱਤੇ ਜੰਮਿਆ ਰਹਿੰਦਾ। ਇੱਦਾਂ ਦੀ ਕੰਡੀਸ਼ਨ 'ਚ ਬੱਚੇ ਦੇ ਸਾਰੇ ਦੰਦ ਗਲ ਜਾਂਦੇ ਉੱਪਰਲੇ। ਇਹਨੂੰ ਕਹਿੰਦੇ ਨੇ nursing bottle caries. Nursing bottle caries, ਸਾਰੇ ਦੰਦ ਕਾਲੇ ਹੋ ਜਾਂਦੇ ਨੇ ਉੱਪਰਲੇ। ਕਈ ਬੱਚੇ ਤਾਂ ਸਾਡੇ ਕੋਲ ਇਸ ਕੰਡੀਸ਼ਨ 'ਚ ਆਉਂਦੇ ਨੇ ਕਿ ਦੰਦ ਉਹਦੇ ਕਾਲੇ ਕਾਲੇ ਡਾਟ ਹੀ ਰਹਿ ਜਾਂਦੇ ਨੇ, ਦੰਦ ਗਲ ਜਾਂਦੇ ਨੇ, ਅਸੀਂ ਕੁਝ ਨਹੀਂ ਕਰ ਪਾਉਂਦੇ। ਸੋ ਇਸ ਤੋਂ ਬਚਿਆ ਜਾ ਸਕਦਾ। ਬੱਚੇ ਨੂੰ ਜੇ ਬਸ ਤਾਂ ਟਰਾਈ ਕਰੋ ਮਾਂ ਦਾ ਦੁੱਧ ਦਿੱਤਾ ਜਾਏ। ਜੇ ਮਾਂ ਦਾ ਦੁੱਧ ਨਹੀਂ ਤਾਂ ਬੋਟਲ ਲੈ ਰਿਹਾ ਤਾਂ ਘੱਟੋ ਘੱਟ ਜਦੋਂ ਤੁਸੀਂ ਬੋਤਲ ਚੱਕਦੇ ਹੋ ਤਾਂ ਉਹਦੇ ਦੰਦ ਸਾਫ਼ ਰੂੰ ਦੇ ਨਾਲ, ਗਿੱਲੇ ਪਾਣੀ ਨਾਲ ਸਾਫ਼ ਕਰ ਦਿਓ, ਜਾਂ ਮਾਂ ਦੀ ਸਾਫ਼ ਚੁੰਨੀ ਜਿਹੜੀ ਕਾਟਨ ਦੀ ਹੋਵੇ ਉਹਦੇ ਨਾਲ ਸਾਫ਼ ਕਰ ਦਿਓ। ਸੋ ਇੱਕ ਤਾਂ ਇਹ ਦੁੱਧ ਵਾਲੇ ਦੰਦਾਂ ਦੀ ਹੋ ਗਈ ਸਮੱਸਿਆ। ਇਸ ਤੋਂ ਬਾਅਦ 6 ਸਾਲ ਦੀ ਉਮਰ ਤੋਂ ਬਾਅਦ ਤੁਹਾਡੇ ਆਪਣੇ ਦੰਦ ਆਣੇ ਸ਼ੁਰੂ ਹੋ ਜਾਂਦੇ ਨੇ। ਸੋ ਉਹਨਾਂ ਦੀ ਜਿਹੜੀ ਮੇਨ ਸਮੱਸਿਆ ਹੁੰਦੀ ਹੈ, ਕਿਉਂਕਿ ਉਹਦੇ 'ਚ ਖਾਣਾ ਫਸ ਕੇ ਤੁਹਾਨੂੰ ਕੀੜਾ ਲੱਗ ਜਾਂਦਾ, ਜਿਹਨੂੰ dental ਕੇਰੀਜ਼ ਕਹਿੰਦੇ ਨੇ। dental ਕੇਰੀਜ਼ ਨੂੰ ਜਿੰਨਾ ਸਮੇਂ ਰਹਿੰਦੇ ਤੁਸੀਂ ਫੜ ਲਓਗੇ, ਛੋਟੀ ਜਿਹੀ ਫਿਲਿੰਗ ਨਾਲ ਠੀਕ ਹੋ ਜਾਏਗਾ ਦੰਦ। ਡੂੰਘੀ ਹੋ ਜਾਊਗੀ, ਵੱਡੀ ਫਿਲਿੰਗ ਕਰਨੀ ਪਊਗੀ। ਹੋਰ ਡੂੰਘੀ ਹੋ ਜਾਊਗੀ, ਨਸ ਤੱਕ ਪਹੁੰਚ ਜਾਊਗਾ ਤਾਂ ਰੂਟ ਕਨਾਲ ਟਰੀਟਮੈਂਟ ਕਰਨਾ ਪਊਗਾ, ਉਹਨੂੰ RCT ਕਹਿ ਦਿੰਦੇ ਨੇ। ਬਾਅਦ 'ਚ ਕੈਪਿੰਗ ਕਰਾਉਣੀ ਪਊਗੀ। ਸੋ ਇਹ ਹੋ ਗਈਆਂ ਪ੍ਰੋਬਲਮਸ ਤੁਹਾਡੀਆਂ, ਮਤਲਬ ਜੇ ਦੰਦ ਖਰਾਬ ਹੋ ਜਾਂਦਾ ਤੁਹਾਡਾ 6 ਸਾਲ ਦੀ ਉਮਰ ਤੋਂ ਬਾਅਦ। 11-12 ਸਾਲ ਦੀ ਉਮਰ ਤੱਕ ਆ ਕੇ ਇੱਕ ਜਿਹੜੀ ਸਮੱਸਿਆ ਜ਼ਿਆਦਾਤਰ ਬੱਚੇ ਸਾਡੇ ਕੋਲ ਸਮੱਸਿਆ ਲੈ ਕੇ ਆਉਂਦੇ ਨੇ, ਉਹ ਹੈਗੀ ਹੈ ਵਿੰਗੇ ਟੇਢੇ ਜਾਂ ਉੱਚੇ ਨੀਵੇਂ ਦੰਦ। ਵਿੰਗੇ ਟੇਢੇ ਉੱਚੇ ਨੀਵੇਂ ਦੰਦਾਂ ਨੂੰ ਮਾਲਕਲੂਜ਼ਨ ਕਹਿ ਦਿੰਦੇ ਆ। ਇਸ ਪ੍ਰੋਬਲਮ ਨੂੰ ਬਹੁਤੇ ਤਾਂ ਲੋਕ ਇਹਦੀ ਮਤਲਬ ਪਰਵਾਹ ਹੀ ਨਹੀਂ ਕਰਦੇ ਕਿ ਦੰਦ ਹੈ, ਕੀ ਫਰਕ ਪੈਂਦਾ ਉੱਚੇ ਨੀਵੇਂ ਹੋ ਗਏ ਜਾਂ ਕੀ ਹੋ ਗਿਆ। ਪੇਰੈਂਟਸ ਜਾਂ ਜ਼ਿਆਦਾਤਰ ਲੋਕ ਸਾਡੇ ਵਿਚਾਰੇ ਜਾਂ ਅਫੋਰਡ ਨਹੀਂ ਕਰ ਪਾਉਂਦੇ, ਜਿਹੜੇ ਗਰੀਬ ਤਬਕੇ ਦੇ ਲੋਕ ਹੈ, ਉਹਨਾਂ ਦੇ ਹੋਰ ਵਿਚਾਰਿਆਂ ਦੀਆਂ ਜ਼ਿੰਮੇਵਾਰੀਆਂ ਬਹੁਤ ਹੁੰਦੀਆਂ ਨੇ, ਤਾਂ ਉਹ ਇਸ ਚੀਜ਼ ਨੂੰ ਬਹੁਤੀ ਤਰਜੀਹ ਨਹੀਂ ਦੇ ਪਾਉਂਦੇ ਉਹ। ਪਰ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੂੰਗਾ ਕਿ ਜੇ ਤੁਹਾਡੇ ਬੱਚੇ ਦੇ ਦੰਦ ਉੱਚੇ ਨੀਵੇਂ ਆ ਜਾਂ ਵਿੰਗੇ ਟੇਢੇ ਆ, ਤਾਂ ਉਹਨਾਂ ਨੂੰ ਕਿਰਪਾ ਕਰਕੇ ਸਿੱਧੇ ਕਰਾਓ। ਹਰ ਬੱਚੇ ਦਾ ਹੱਕ ਬਣਦਾ ਕਿ ਉਹਦੇ ਦੰਦ ਸਿੱਧੇ ਹੋਣ। ਜੇ ਤੁਹਾਡੇ ਬੱਚੇ ਦੇ ਦੰਦ ਸਿੱਧੇ ਹੋਣਗੇ ਤਾਂ ਹੀ ਤਾਂ ਤੁਹਾਡਾ ਬੱਚਾ ਬਰੱਸ਼ ਪ੍ਰੋਪਰ ਕਰ ਪਾਊਗਾ। ਜੇ ਅੱਗੇ ਪਿੱਛੇ ਹੋਣਗੇ ਤਾਂ ਬਰੱਸ਼ ਪ੍ਰੋਪਰ ਨਹੀਂ ਕਰੂਗਾ, ਉਹਦੇ ਖਾਣਾ ਫਸੂਗਾ, ਉਹਦੇ ਗੰਦਗੀ ਹੋਊਗੀ, ਉਹਦੇ ਦੰਦਾਂ 'ਚ ਪਸ ਪਊਗੀ, ਫਿਊਚਰ 'ਚ ਜਾ ਕੇ ਉਹਦੇ ਦੰਦਾਂ ਨੂੰ ਬਲੀਡਿੰਗ ਗਮਸ ਹੋਣਗੇ, ਮਸੂੜਿਆਂ 'ਚ ਹੋਏਗੀ ਦਿੱਕਤ, ਸਮੈਲ ਆਏਗੀ, ਉਹਦੇ ਬੁੱਲ ਫਟੇ ਰਹਿਣਗੇ, ਉਹਦੇ ਡਰਾਈ ਮਾਊਥ ਸਿੰਡਰੋਮ ਹੋਏਗਾ। ਸੋ ਇਹ ਸਾਰੀਆਂ ਸਮੱਸਿਆਵਾਂ ਤੁਸੀਂ ਠੀਕ ਕਰ ਸਕਦੇ ਹੋ। 11 ਸਾਲ ਦੀ ਉਮਰ ਤੋਂ ਲੈ ਕੇ 12-13 ਸਾਲ ਦੀ ਉਮਰ 'ਚ dentist ਨੂੰ ਮਿਲੋ। ਵੈਸੇ ਤਾਂ ਮੈਂ ਕਹੂੰਗਾ 10 ਸਾਲ ਦੀ ਉਮਰ 'ਚ ਹੀ ਮਿਲੋ, ਕਈ ਇਲਾਜ ਸਾਨੂੰ ਪਹਿਲਾਂ ਹੀ ਕਰਨੇ ਪੈਂਦੇ ਨੇ। ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਦਾ, ਕਈ ਵਾਰੀ ਜਬਾੜਾ ਛੋਟਾ ਛੋਟਾ ਰਹਿ ਜਾਂਦਾ ਪਿੱਛੇ, ਕਈਆਂ ਦਾ ਅੱਗੇ ਕਲਾਸ 3 ਕਹਿੰਦੇ ਨੇ ਉਹਨੂੰ। ਇਹ ਵੀ ਚੀਜ਼ਾਂ ਠੀਕ ਕਰੀਆਂ ਜਾ ਸਕਦੀਆਂ ਨੇ। ਅਸੀਂ ਹੱਡੀ ਨੂੰ ਗਰੋਇੰਗ ਏਜ ਦੇ ਵਿੱਚ ਅਸੀਂ ਹੱਡੀ ਨੂੰ ਮੋਲਡ ਆਪਣੇ ਹਿਸਾਬ ਨਾਲ ਵਧਾ ਸਕਦੇ ਹਾਂ, ਘਟਾ ਸਕਦੇ ਹਾਂ। ਮਾਇਓ ਫੰਕਸ਼ਨਲ ਅਪਲਾਈਐਂਸਸ ਕਹਿੰਦੇ ਨੇ।
ਉਹ ਆਪਾਂ ਕਰ ਸਕਦੇ ਹਾਂ। ਸਾਡੇ ਕਲੀਨਿਕ ਦੇ ਵਿੱਚ ਬਹੁਤ ਹੀ ਕਾਮਨਲੀ ਅਸੀਂ ਇਹ ਟਰੀਟਮੈਂਟ ਦਿੰਦੇ ਹਾਂ। ਤੇ ਇਹ 11-12 ਸਾਲ ਦੀ ਉਮਰ ਹੋ ਗਈ, ਇਹਨੂੰ ਠੀਕ ਕੀਤਾ ਜਾ ਸਕਦਾ, ਤਾਰਾਂ ਲਾ ਕੇ ਠੀਕ ਹੋ ਜਾਏਗਾ, ਬ੍ਰੇਸਿਸ, ਜਾਂ ਫਿਰ ਬਿਨਾਂ ਤਾਰਾਂ ਤੋਂ, ਜਿਹਨੂੰ ਕਹਿੰਦੇ ਨੇ dental ਅਲਾਈਨਰਸ, ਇਨਵਿਜ਼ੀਬਲ ਬ੍ਰੇਸਿਸ ਵੀ ਕਹਿੰਦੇ ਨੇ ਇਹਨੂੰ। ਤਾਰਾਂ ਨਾਲ ਖਾਣਾ ਮਾੜਾ ਮਾੜਾ ਜਿਹਾ ਫਸਦਾ ਹੈ, ਚੁੱਭਦਾ ਹੈ, ਛਾਲੇ ਹੁੰਦੇ ਨੇ। ਅਲਾਈਨਰਸ ਨਾਲ ਇਦਾਂ ਦਾ ਕੁਝ ਨਹੀਂ ਹੁੰਦਾ। ਜੇ ਤਾਰਾਂ ਨਾਲ ਆਪਾਂ ਦੰਦਾਂ ਨੂੰ ਸਾਲ, 1.5 ਸਾਲ, 2 ਸਾਲ 'ਚ ਸਿੱਧੇ ਕਰਦੇ ਹਾਂ, ਤਾਂ ਅਲਾਈਨਰ ਨਾਲ ਅਸੀਂ ਸਿਰਫ 6 ਮਹੀਨਿਆਂ ਤੋਂ ਲੈ ਕੇ 8 ਮਹੀਨਿਆਂ ਤੱਕ ਦੰਦਾਂ ਨੂੰ ਸਿੱਧੇ ਕਰ ਲੈਂਦੇ ਹਾਂ, ਜਿਹੜਾ ਕਿ ਬਹੁਤ ਹੀ ਕਾਮਨ ਟਰੀਟਮੈਂਟ ਹੈਗਾ। ਇਸ ਤੋਂ ਬਾਅਦ ਆਪਾਂ ਅੱਗੇ ਵਧਦੇ ਹਾਂ ਕਿ ਦੰਦ ਕਿਸੇ ਕਾਰਨ ਕਰਕੇ ਨਿਕਲ ਜਾਂਦਾ, ਤਾਂ ਉਸ ਦੰਦ ਨੂੰ ਲਵਾਉਣਾ ਬਹੁਤ ਜ਼ਰੂਰੀ ਹੈ ਦੋਸਤੋ। ਉਸ ਦੰਦ ਨੂੰ dental ਇੰਪਲਾਂਟ ਤੁਸੀਂ ਕਰਾ ਸਕਦੇ ਹੋ। dental ਇੰਪਲਾਂਟ ਦਾ ਮਤਲਬ ਹੁੰਦਾ ਕਿ ਹੱਡੀ ਦੇ ਵਿੱਚ ਫਿਕਸ ਦੰਦ ਲੱਗ ਜਾਂਦਾ ਹੈ, ਉਸ ਤੋਂ ਬਾਅਦ ਅਸੀਂ ਉਹਦੇ ਉੱਤੇ ਕੈਪ ਕਰ ਦਿੰਦੇ ਹਾਂ। ਮੇਰੀ ਇਸੇ ਚੀਜ਼ ਦੀ ਸਪੈਸ਼ਲਾਈਜੇਸ਼ਨ ਹੈ। ਸੋ ਜੇ ਕਿਸੇ ਨੇ ਦੰਦ ਲਵਾਉਣਾ ਹੈ, ਕਿਸੇ ਤਰ੍ਹਾਂ ਦੀ ਕੋਈ ਹੋਰ ਦਿੱਕਤ ਆ, ਤੁਸੀਂ ਸਾਨੂੰ ਵਿਜ਼ਿਟ ਕਰ ਸਕਦੇ ਹੋ। ਇਸ ਤੋਂ ਆਪਾਂ ਉੱਤੇ ਚਲੇ ਜਾਈਏ, ਹੋਰ ਵੱਡੀ ਏਜ ਦੇ ਵਿੱਚ ਸਾਰੇ ਦੰਦ ਨਿਕਲ ਜਾਂਦੇ ਆ, ਤਾਂ ਉਸ ਏਜ ਦੇ ਵਿੱਚ ਅਸੀਂ ਸਾਰੇ ਹੀ ਇੰਪਲਾਂਟ ਕਰ ਸਕਦੇ ਹਾਂ। ਪੂਰੇ ਦਾ ਪੂਰਾ ਜਬਾੜਾ ਵੀ ਫਿਕਸ ਲੱਗ ਸਕਦਾ ਹੈ, ਉੱਪਰਲਾ ਵੀ ਹੇਠਲਾ ਵੀ। ਤੁਸੀਂ ਨਾਰਮਲ ਜਿਵੇਂ ਆਪਣੇ ਦੰਦਾਂ ਨੂੰ ਬ੍ਰਸ਼ ਕਰਦੇ ਹੋ, ਉਵੇਂ ਤੁਸੀਂ ਉਹਨਾਂ ਨੂੰ ਬ੍ਰਸ਼ ਕਰ ਸਕਦੇ ਹੋ ਤੇ ਪ੍ਰੋਪਰ ਜ਼ਿੰਦਗੀ ਦਾ ਆਨੰਦ ਲੈ ਸਕਦੇ ਹੋ। ਮੇਰੀ ਗੱਲ ਯਾਦ ਰੱਖਿਓ, ਜਿਸ ਬੰਦੇ ਦੇ ਦੰਦ ਹੋਣਗੇ ਆਪਣੇ ਭਾਵੇਂ ਨਕਲੀ, ਉਹੀ ਜ਼ਿੰਦਗੀ ਲੰਮੀ ਜੀਏਗਾ, ਉਹੀ ਤੰਦਰੁਸਤ ਜੀਏਗਾ। ਜੇ ਤੁਹਾਡੇ ਦੰਦ ਨਹੀਂ ਹੈਗੇ ਤਾਂ ਭੁੱਲ ਜਾਓ ਕਿ ਤੁਸੀਂ ਤੰਦਰੁਸਤ ਜੀਓਗੇ, ਲੰਮੀ ਜ਼ਿੰਦਗੀ ਜੀਉਣੀ ਤਾਂ ਦੂਰ ਦੀ ਗੱਲ ਹੈ। ਸੋ ਦੰਦ ਇੰਨੇ ਇੰਪੋਰਟੈਂਟ ਹੈ, ਇਹਨਾਂ ਦੀ ਇੰਪੋਰਟੈਂਸ ਸਮਝੋ, ਇਹਨਾਂ ਨੂੰ ਤਰਜੀਹ ਦਿਓ। ਆਪਣੇ ਨੇੜੇ ਕਿਸੇ ਵੀ dentist ਨੂੰ ਚੈੱਕ ਕਰਾ ਸਕਦੇ ਹੋ। ਮੇਰੀ ਰਾਏ ਲੈਣੀ ਹੈ ਤਾਂ ਮੇਰਾ ਇਹ ਨੰਬਰ ਹੈਗਾ, ਤੁਸੀਂ ਸਾਨੂੰ ਵਿਜ਼ਿਟ ਵੀ ਕਰ ਸਕਦੇ ਹੋ। ਸੋ ਇਹ ਮੇਰਾ ਐਡਰੈਸ ਹੈਗਾ, ਇਹ ਮੇਰਾ WhatsApp number ਵੀ ਹੈ। ਜੇ ਤੁਸੀਂ ਕੋਈ ਸਲਾਹ ਲੈਣੀ ਹੋ ਤਾਂ ਆਪਣੀ ਫੋਟੋਜ਼ ਜਾਂ ਐਕਸਰੇਜ਼ ਮੈਨੂੰ ਇਸ ਨੰਬਰ ਤੇ WhatsApp ਕਰਕੇ ਰਾਏ ਲੈ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।